ਸਤਿ ਸ਼੍ਰੀ ਅਕਾਲ, ਸਵਾਗਤ ਹੈ ਤੁਹਾਡਾ ਚੈਨਲ Thinking of Punjab ਤੇ। ਡਾਕਟਰ ਸਤਨਾਮ ਸਿੰਘ ਥਿੰਦ ਦਾ ਜਨਮ ਦਿਨ ਸੀ ਤੇ ਉਸਨੇ ਅਨੋਖੇ ਹੀ ਤਰੀਕੇ ਦੇ ਨਾਲ ਆਪਣਾ ਜਨਮ ਦਿਨ ਸੈਲੀਬ੍ਰੇਟ ਕੀਤਾ। ਹਾਂਜੀ ਸਰ, ਅੱਜ ਡਾਕਟਰ ਸਤਨਾਮ ਸਿੰਘ ਥਿੰਦ ਦਾ ਜਨਮ ਦਿਨ ਸੀ ਔਰ ਰੁੱਖ ਲਗਾਉਣ ਆਏ ਹੋ, ਕੀ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਅੱਜ ਮੇਰੇ ਵੀਰ ਸਤਨਾਮ ਸਿੰਘ ਥਿੰਦ, ਜੋ ਮਨੁੱਖਤਾ ਦੀ ਸੇਵਾ ਸਰਬੱਤ ਦਾ ਭਲਾ ਸੁਸਾਇਟੀ ਦੇ ਸੇਵਾਦਾਰ ਨੇ ਔਰ ਹਰੇਕ ਤਰ੍ਹਾਂ ਦੇ ਚੰਗੇ ਉਪਰਾਲਿਆਂ ਵਿੱਚ ਹਮੇਸ਼ਾ ਹੀ ਅੱਗੇ ਰਹਿੰਦੇ ਨੇ, ਅੱਜ ਇਹਨਾਂ ਦਾ ਜਨਮ ਦਿਨ ਹੈ ਔਰ ਸਾਰੇ ਮੇਰੇ ਵੀਰ ਇੱਥੇ ਪਹੁੰਚੇ ਨੇ, ਇਹਨਾਂ ਨੂੰ ਵਧਾਈ ਵੀ ਦਿੱਤੀ ਹੈ। ਔਰ ਖਾਸ ਕਰਕੇ ਸਭ ਤੋਂ ਵਧੀਆ ਉਪਰਾਲਾ, ਤੁਹਾਨੂੰ ਪਤਾ ਗਰਮੀ ਬਹੁਤ ਜ਼ਿਆਦਾ ਅੱਤ ਦੀ ਵੱਧ ਚੁੱਕੀ ਹੈ ਔਰ ਹਰੇਕ ਇਨਸਾਨ ਹੀ ਇਹ ਚੀਜ਼ ਕਹਿੰਦਾ ਹੈ ਕਿ ਵੱਧ ਤੋਂ ਵੱਧ ਦਰਖਤ ਲਗਾਓ, ਜੋ ਕਿ ਗਰਮੀ ਤੋਂ ਜੋ ਛੁਟਕਾਰਾ ਮਿਲ ਸਕੇ। ਚੰਗਾ ਕੰਮ ਵੀ ਹੈ ਤੇ ਪੁੰਨ ਦਾ ਕੰਮ ਵੀ ਹੈ। ਅੱਜ ਅਸੀਂ ਇੱਥੇ ਪਹੁੰਚੇ ਹਾਂ ਸਟੇਡੀਅਮ ਦੇ ਵਿੱਚ ਔਰ ਦੋ ਪੌਦੇ ਇਹਨਾਂ ਵੱਲੋਂ ਲਗਾਏ ਗਏ ਹੈ। ਔਰ ਆਮ ਲੋਕਾਂ ਨੂੰ ਔਰ ਹਰੇਕ ਬੰਦੇ ਨੂੰ ਬਸ ਮੇਰੀ ਇਹੀ ਗੁਜ਼ਾਰਿਸ਼ ਹੈ ਕਿ ਹਰੇਕ ਇਨਸਾਨ ਇਸ ਤਰ੍ਹਾਂ ਸੇਵਾ ਕਰੇ ਤੇ ਆਪਣਾ ਪੰਜਾਬ ਦੁਬਾਰਾ ਹੱਸਦਾ ਵਸਦਾ ਹੋ ਸਕਦਾ ਹੈ।
ਸਰ ਜੀ, ਸਾਡੀ ਸੰਸਥਾ ਦੇ ਮੁੱਖ ਸੇਵਾਦਾਰ ਸਤਨਾਮ ਥਿੰਦ ਜੀ, ਜਿਨ੍ਹਾਂ ਦੇ ਜਨਮ ਦਿਨ ਦੇ ਸੰਬੰਧ ਵਿੱਚ ਅਸੀਂ ਇੱਥੇ ਪੌਦਾ ਲਗਾ ਰਹੇ ਹਾਂ। ਪਰ ਇਹ ਸਰ ਜਿਹੜੀ ਪ੍ਰਥਾ ਹੈਗੀ ਆ, ਇਹ ਸਾਡੇ ਸਹਿਯੋਗੀ ਸਾਥੀ ਇਕੋ ਸੇਵਰ ਕਲੱਬ, ਉਹਨਾਂ ਵੱਲੋਂ ਕਾਫੀ ਲੰਬੇ ਸਮੇਂ ਤੋਂ ਇਹ ਕਾਰਜ ਕੀਤਾ ਜਾ ਰਿਹਾ ਹੈ ਔਰ ਇਹਨਾਂ ਦੇ ਨਾਲ ਸਾਡੀ ਸੇਵਾ ਦੇ ਵਿੱਚ ਅੱਜ ਭਾਈ ਕਨ੍ਹਈਆ ਸੇਵਾ ਸੁਸਾਇਟੀ ਵਾਲੇ ਵੀ ਆਏ ਹਨ ਔਰ ਅਸੀਂ ਸਾਰੀਆਂ ਸੰਸਥਾਵਾਂ ਮਿਲ ਕੇ ਅਸੀਂ ਪਹਿਲਾਂ ਤਾਂ ਜਲਾਲਾਬਾਦ ਨੂੰ ਹਰਾ ਭਰਾ ਬਣਾਉਣਾ ਚਾਹੁੰਦੇ ਹਾਂ, ਫਿਰ ਇਹੀ ਜਿਹੜੀ ਪ੍ਰੀਤ ਹੈਗੀ ਹੈ, ਇਹ ਰੀਤ ਨੂੰ ਅਸੀਂ ਅੱਗੇ ਪੂਰੇ ਪੰਜਾਬ ਵਿੱਚ ਫੈਲਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਅੱਜ ਜਿਸ ਤਰੀਕੇ ਨਾਲ ਗਰਮੀ ਦਾ ਮਾਹੌਲ ਹੈ ਔਰ ਅਸੀਂ ਏਸੀ ਦੇ ਥੱਲੇ ਹੀ ਬੈਠਣਾ ਚਾਹੁੰਦੇ ਹਾਂ, ਤਾਂ ਇਹ ਸਾਨੂੰ ਲੋੜ ਹੈ ਵੀ ਪਹਿਲਾਂ ਵਾਂਗੂ 20 ਸਾਲ ਪੁਰਾਣਾ ਸਿਸਟਮ ਜਿਹੜਾ ਪੰਜਾਬ ਦਾ ਸੀ, ਉਹ ਲਿਆਉਣਾ ਪਏਗਾ ਔਰ ਉਹ ਤਾਂ ਹੀ ਆਏਗਾ ਜੇ ਅਸੀਂ ਵੱਧ ਤੋਂ ਵੱਧ ਰੁੱਖ ਲਗਾਵਾਂਗੇ। ਔਰ ਤੁਸੀਂ ਦੇਖੋਗੇ ਜੇ ਉਹ ਸਟੇਡੀਅਮ 'ਚ ਦਾਖਲ ਹੁੰਦੇ ਆ ਔਰ ਇੱਥੋਂ ਦੇ ਵਾਤਾਵਰਣ ਦੇ ਵਿੱਚ ਜੋ ਠੰਡਕ ਮਹਿਸੂਸ ਹੁੰਦੀ ਹੈ, ਉਹ ਸਾਨੂੰ ਘਰਾਂ ਦੇ ਵਿੱਚ ਜਾਂ ਏਸੀ ਕੂਲਰਾਂ ਦੇ ਥੱਲੇ ਨਹੀਂ ਮਿਲਦੀ। ਇਸ ਕਰਕੇ ਅਸੀਂ ਪੌਦੇ ਦੀ ਉਦਾਹਰਨ ਦੇ ਕੇ ਔਰ ਖਾਸ ਕਰਕੇ ਜਨਮ ਦਿਨ ਦੇ ਮੌਕਿਆਂ ਤੇ ਵੀ ਜਦੋਂ ਕਿਸੇ ਦਾ ਜਨਮ ਦਿਨ ਹੁੰਦਾ, ਉਦੋਂ ਅਸੀਂ ਇੱਕ ਪੌਦਾ ਜ਼ਰੂਰ ਲਗਾਉਂਦੇ ਹਾਂ। ਔਰ ਅੱਜ ਸਾਡੇ ਕੋਲ ਮੈਂਬਰ ਜ਼ਿਆਦਾ ਆਏ, ਇਸ ਕਰਕੇ ਦੋ ਪੌਦੇ ਲਗਾ ਕੇ ਅਸੀਂ ਇਸ ਦੀ ਜਿਹੜੀ ਮੁਹਿੰਮ ਹੈ, ਇਸ ਨੂੰ ਅਸੀਂ ਕੰਟੀਨਿਊ ਕੀਤਾ ਹੈ। ਔਰ ਇਸੇ ਤਰੀਕੇ ਨਾਲ ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਵੀ ਵੱਧ ਤੋਂ ਵੱਧ ਪੌਦੇ ਲਗਾ ਕੇ ਪਹਿਲਾਂ ਜਲਾਲਾਬਾਦ ਨੂੰ ਹਰਾ ਭਰਾ ਕਰਾਂਗੇ ਔਰ ਫਿਰ ਪੰਜਾਬ ਦੀ ਜਿਹੜੀ ਹੈ ਹਰਿਆਲੀ ਹੈ, ਉਹਨੂੰ ਬਰਕਰਾਰ ਕਰਾਂਗੇ।
ਪਹਿਲਾਂ ਤਾਂ ਸਾਡੇ ਚੈਨਲ ਦੇ ਵੱਲੋਂ ਆਪ ਜੀ ਨੂੰ ਜਨਮ ਦਿਨ ਦੀਆਂ ਬਹੁਤ-ਬਹੁਤ ਮੁਬਾਰਕਾਂ।
ਧੰਨਵਾਦ।
ਔਰ ਅੱਜ ਤੁਸੀਂ ਪੌਦੇ ਲਗਾਉਣ ਦੇ ਲਈ ਪਹੁੰਚੇ ਹੋ ਸਟੇਡੀਅਮ ਦੇ ਵਿੱਚ, ਕੀ ਕੁਝ ਕਹਿਣਾ ਚਾਹੋਗੇ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜਾ ਸਟੇਡੀਅਮ ਦੇ ਵਿੱਚ ਬੂਟਾ ਲਗਾਉਣ ਦਾ ਮੌਕਾ ਮਿਲਿਆ ਹੈ, ਸਾਡੇ ਵੀਰ ਟੀਚਰ ਸਾਹਿਬਾਨ, ਇਕੋ ਸੇਵਰ ਕਲੱਬ ਦੀ ਟੀਮ, ਜਿਹੜੀ ਲੰਬੇ ਸਮੇਂ ਤੋਂ ਸਟੇਡੀਅਮ ਦੇ ਵਿੱਚ ਬਹੁਤ ਹੀ ਮਿਹਨਤ ਨਾਲ ਟਾਈਮ ਕੱਢ ਕੇ ਰੁੱਖ ਲਗਾ ਰਹੇ ਹੈ। ਸਮੇਂ-ਸਮੇਂ ਨਾਲ ਕਿਸੇ ਵੀਰ ਦਾ ਜਨਮ ਦਿਨ ਹੁੰਦਾ ਹੈ, ਇਹ ਵੀਰ ਜੀ ਬੜਾ ਕੋਆਪਰੇਟ ਕਰਦੇ ਆ, ਉਹਨਾਂ ਨੂੰ ਮੈਸੇਜ ਲਾਉਂਦੇ ਆ ਔਰ ਇੱਥੇ ਬੂਟੇ ਲਾਏ ਜਾਂਦੇ ਆ। ਮੈਂ ਇਹਨਾਂ ਸਾਰੀ ਟੀਮ ਦਾ ਬਹੁਤ-ਬਹੁਤ ਧੰਨਵਾਦ ਕਰਦਾ।
ਅੱਜ ਸਾਡੇ ਨਾਲ ਭਾਈ ਕਨ੍ਹਈਆ ਸੇਵਾ ਸੁਸਾਇਟੀ ਹੁਣੇ ਦੱਸ ਰਹੇ ਸੀਗੇ ਵੀ ਇਹਨਾਂ ਨੇ ਵੀ ਅੱਜ 200 ਬੂਟਾ ਲਗਭਗ ਵੰਡਿਆ। ਆਪਾਂ ਇਸੇ ਤਰ੍ਹਾਂ ਬੂਟਿਆਂ ਦੀ ਜਿਹੜੀ ਸੇਵਾ ਲਗਾਤਾਰ ਜਾਰੀ ਰੱਖੀਏ, ਕਿਉਂਕਿ ਇਹੀ ਮੌਸਮ ਆ ਬੂਟੇ ਲਾਉਣ ਦਾ। ਗਰਮੀ ਦੇ ਵਿੱਚ ਜਿਹੜੇ ਆਪਣੇ ਬੂਟੇ ਹੈ, ਇਹਨਾਂ ਦਿਨਾਂ ਦੇ ਵਿੱਚ ਲਾਵਾਂਗੇ ਤਾਂ ਆਉਣ ਵਾਲੇ ਸਮੇਂ ਦੇ ਵਿੱਚ ਜਿਹੜੀ ਆਪਾਂ ਨੂੰ ਰਾਹਤ ਮਿਲੇਗੀ। ਆਪਾਂ ਸਾਰੇ ਭਰਾਵਾਂ ਨੇ ਰਲ ਮਿਲ ਕੇ, ਜਿੰਨੀਆਂ ਵੀ ਸੰਸਥਾਵਾਂ ਨੇ ਸਾਰੇ ਸ਼ਹਿਰ ਵੱਲੋਂ, ਹੋਰ ਵੀ ਸਾਡੇ ਵੀਰ ਵਪਾਰ ਮੰਡਲ, ਮੋਬਾਈਲ ਯੂਨੀਅਨ ਪ੍ਰਧਾਨ, ਕਈ ਪਰਿਵਾਰਾਂ ਵੱਲੋਂ, ਸਾਰੇ ਵੀਰਾਂ ਵੱਲੋਂ ਫੋਨ ਆਏ, ਮੈਸੇਜ ਆਏ, ਸਾਰੇ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਨ੍ਹਾਂ ਵੀਰਾਂ ਨੇ ਅੱਜ ਜਨਮ ਦਿਨ ਤੇ ਵਧਾਈ ਦਿੱਤੀ ਹੈ। ਪ੍ਰਮਾਤਮਾ ਸਾਰੇ ਵੀਰਾਂ ਨੂੰ ਚੜ੍ਹਦੀ ਕਲਾ ਬਖਸ਼ੇ, ਇਸੇ ਤਰ੍ਹਾਂ ਸੁਭਾਗ ਬਣਾਈ ਰੱਖੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।